ਨਾ ਲੈਣੀ ਚਾਹੀਦੀ ਜੀ ਵੀ ਜੇ ਬੰਦਾ ਇਹੋ ਜਿਹਾ ਵੀ ਕੰਮ ਕਰ ਸਕਦੇ ਆ ਇੰਨੇ ਭਰੇ ਆ ਜੀ ਜੋ ਵੀ ਹੈ ਫੋਟੋ ਖਿਚਾ ਲੈ ਸਾਰਿਆਂ ਤੋਂ ਪਹਿਲਾਂ ਆਉਂਦਾ ਜੀ ਅੱਜ بارش ਹੋ ਰਹੀ ਸੀ ਥੈਲਾ ਲੈ ਕੇ ਘਰੋਂ ਆਇਆ ਵੱਡਾ ਕਹਿੰਦਾ ਵੀ ਮੈਂ ਉੱਥੇ ਜਾਣਾ ਧਿਆਨ ਰੱਖੀ ਪਾਣੀ ਬੋਲਣੀ ਤਾਂ ਜੀ ਹਾਂ ਪਾਣੀ ਕੋਲ ਜਾਇਕਾ ਕਹਿੰਦਾ ਹਾਂ ਜੀ ਪਰ ਜਾਣੀ ਕ ਤੇ ਤੇ ਪੜਦਾ ਵੀ ਆ ਯਾਨੀ ਕਿ ਲੈਮਸ ਚ ਪੜ ਰਿਹਾ ਹੈ ਅੱਛਾ ਤੇ ਹੁਣ ਯਾਨੀ ਕਿ ਛੁੱਟੀਆਂ ਸੀਗੀਆਂ ਕਹਿੰਦਾ ਵੀ ਮੈਂ ਨਾ ਆਇਆ ਜੀ ਬਹੁਤ ਕੰਮ ਕਰਦਾ ਰੋਜ਼ ਕਰਦਾ ਹੈਗਾ ਆ ਕੁੱਤਾ ਤੇ ਨਾਲ ਉਹ ਹੋਰ ਰੋਕਦੇ ਆ ਜੀ ਵੀ ਤੂੰ ਤੇ ਰਹਿਣ ਦੇ ਵਿੱਚ ਕੋਈ ਚੱਕਰ ਨਹੀਂ ਕਹਿੰਦਾ ਨਹੀਂ ਬਟ ਮੈਂ ਜਾਣਾ ਹੀ ਜਾਣਾ ਕੁੱਤਾ ਤੇਰੇ ਨਾਲ ਆਉਂਦਾ ਕੁੱਤਾ ਆੜੀ ਜਿਹੜਾ ਇਹ ਨਾਮ ਅਸਦਾ ਸਾਰੇ ਜੋਸ ਨਹੀਂ ਗਏ ਕਰਦਾ ਗਿਆ ਸਾ ਤੋਂ ਲੈਵੜ ਦਾ ਮੁੰਡਾ ਤੇ ਆਪਣੇ ਪਿੰਡ ਨੂੰ ਬਚਾਉਣ ਦੇ ਹੱਤਰ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੈ ਤੇ ਪੂਰਾ ਕੰਮ ਕਰ ਰਿਹਾ ਜਿੰਨਾ ਵੀ ਕਰ ਸਕਦਾ ਹੈ ਹੱਥਾਂ ਨਾਲ ਮਿੱਟੀ ਭਰ ਰਿਹਾ ਤੇ ਸਾਡਾ ਇਹ ਵੀ ਭਾਈ ਇਹਨੂੰ ਮਾਨ ਸਨਮਾਨ ਜੋ ਵੀ ਬਣਦਾ ਇਹਦਾ ਦਿੱਤਾ ਜਾਵੇ ਤੇ ਨਾਲ ਪ੍ਰਸ਼ਾਸਨ ਵੀ ਬਹੁਤ ਵਧੀਆ ਕੰਮ ਕਰ ਰਿਹਾ ਤੇ ਮੁੰਡਾ ਵੀ ਆਪਣੇ ਵੱਲ ਪੂਰੀ ਕੋਸ਼ਿਸ਼ ਕਰ ਰਿਹਾ ਨੂੰ ਦੇਖ ਕੇ ਲੋ